ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹੈਗੇ ਆ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਨੇ, ਉਹਦੀ ਪਾਲਣਾ ਸੁਰੱਖਿਅਤ ਕਰਨ ਵਾਸਤੇ ਇਹ ਨਿਯਮ ਰੱਖੇ ਗਏ ਹੈਗੇ ਨੇ। ਸੋ ਬਿਲਕੁਲ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦੇ ਟਿੱਬਾ ਰੋਡ ਦੇ ਆਰਪੀ ਫਿਲਿੰਗ ਨਾਇਰਾ ਪੈਟਰੋਲ ਪੰਪ ਵੱਲੋਂ ਓਨਰ ਰਾਜਨ ਕਪੂਰ ਵੱਲੋਂ ਸੜਕ ਸੁਰੱਖਿਆ ਨੂੰ ਲੈ ਕੇ ਹੈਲਮਟ ਵੀ ਵੰਡੇ ਗਏ ਹੈਗੇ ਨੇ, ਜਿਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦਾ ਕੌਂਸਲਰ ਸੁਖਮੇ ਸੁਖਮੇਲ ਸਿੰਘ ਗੁਰਮੇਲ, ਆਪਣੇ ਟ੍ਰੈਫਿਕ ਇੰਚਾਰਜ ਅਸ਼ੋਕ ਚੌਹਾਨ ਮੌਜੂਦ ਰਹੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਵੈ ਕਿ ਜਿਹੜੇ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਨੇ, ਉਹ ਜਿਹੜੇ ਆਉਣ ਦੀ ਜਿਹੜੀ ਪੀੜ੍ਹੀ ਹੈ ਉਹ ਆਪਣਾ ਸਹੀ ਤਰੀਕੇ ਨਾਲ ਚੱਲੇ ਉਹ, ਤੇ ਜਿਹੜਾ ਬਿਨਾਂ ਹੈਲਮਟ ਤੋਂ ਜਿਹੜਾ ਜਾਏਗਾ ਉਹ ਬਖਸ਼ਿਆ ਬਿਲਕੁਲ ਨਹੀਂ ਜਾਏਗਾ। ਸੋ ਗੱਲਬਾਤ ਕਰਦੇ ਹਾਂ ਮੌਕੇ ਦੇ ਉੱਤੇ ਜਿਹੜੇ ਇੱਥੇ ਅਸ਼ੋਕ ਚੌਹਾਨ ਜੀ ਪਹੁੰਚੇ ਹੋਏ ਨੇ ਔਰ ਮੌਕੇ ਜਿਹੜੇ ਆਪਣਾ ਅਮ, ਪੈਟਰੋਲ ਪੰਪ ਦੇ ਜਿਹੜੇ ਓਨਰ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਸੋ ਸਾਡੇ ਚੈਨਲ ਤੇ ਕੀ ਕਹਿੰਦੇ ਨੇ, ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਮੈਂ ਸੁਖਮੇਲ ਸਿੰਘ ਗਰੇਵਾਲ, ਵਾਰਡ ਨੰਬਰ ਚੌਦਾਂ ਦਾ ਕੌਂਸਲਰ, ਤੇ ਮੈਂ ਅੱਜ ਇੱਥੇ ਆਇਆ ਵਾਂ ਆਰਪੀ ਫਿਲਿੰਗ ਅ, ਨਿਆਰਾ ਪੈਟਰੋਲ ਪੰਪ ਤੇ। ਉਹਨਾਂ ਨੇ ਮੈਨੂੰ ਬੁਲਾਇਆ ਜੀ। ਇੱਥੇ ਆ ਕੇ ਉਹਨਾਂ ਨੇ ਸਭ ਤੋਂ ਵਧੀਆ ਕਦਮ ਚੱਕਿਆ ਵਾ, ਜਿਹੜਾ ਟੂ ਵੀਲਰ ਚਾਲਕਾਂ ਨੂੰ ਅੱਜ ਹੈਲਮਟ ਵੰਡੇ ਨੇ। ਇਹਦੀ ਬਹੁਤ ਜ਼ਿਆਦਾ ਲੋੜ ਆ ਹੈਲਮਟ ਦੀ, ਕਿਉਂਕਿ ਅਕਸਰ ਐਕਸੀਡੈਂਟ ਹੁੰਦਾ ਤਾਂ ਸਿਰ ਦੀ ਸੱਟ ਕਰਕੇ ਲੋਕਾਂ ਦੀ ਜਾਨ ਚਲੇ ਜਾਂਦੀ ਆ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਹੈਲਮਟ ਇੱਥੇ ਵੰਡੇ ਨੇ। ਧੰਨਵਾਦ। ਠੀਕ ਹੈ ਜੀ।
ਪੂਰ ਆਰਪੀ ਫਿਲਿੰਗ ਸਟੇਸ਼ਨ, ਟਿੱਬਾ ਰੋਡ, ਨਾਇਰਾ ਪੈਟਰੋਲ ਪੰਪ ਤੋਂ ਓਨਰ। ਅਸੀਂ ਅੱਜ ਸਾਡੀ ਕੰਪਨੀ ਨੇ ਉਪਰਾਲਾ ਕੀਤਾ ਹੈ ਕਿ ਜਿਹੜੇ ਹੈਲਮਟ ਨਹੀਂ ਪਾ ਕੇ ਆ ਰਹੇ, ਉਹਨਾਂ ਨੂੰ ਆਪਾਂ ਹੈਲਮਟ ਅਵੋਇਡ ਕਰ ਰਹੇ ਹਾਂ ਕਿ ਹੈਲਮਟ ਪਾ ਕੇ ਆਓ ਸਾਰੇ ਜਾਣੇ। ਅਸੀਂ ਅੱਜ ਸਾਡੇ ਕੰਪਨੀ ਤੋਂ ਡੀਐਮ ਸਰ ਆਏ, ਡੀਐਸਐਮ ਸਰ ਆਏ ਨੇ ਸਾਡੇ ਤੇ ਸਾਡੇ ਅੱਜ ਅਸ਼ੋਕ ਜੀ ਆਏ ਨੇ ਤੇ ਕੌਂਸਲਰ ਸਾਹਿਬ ਆਏ ਨੇ ਸਾਰੇ, ਤੇ ਉਹਨਾਂ ਨੇ ਸਭ ਨੂੰ ਹੈਲਮਟ ਵੰਡੇ ਨੇ ਅੱਜ। ਤੇ ਇਹੀ ਸੇਫਟੀ ਵੀਕਲੀ ਚੱਲ ਰਿਹਾ ਹੈ ਜਿਹੜਾ ਆਪਣਾ ਨੈਸ਼ਨਲ, ਤੇ ਉਹਦੇ ਅਗੇਂਸਟ ਤੇ ਸਾਡੀ ਕੰਪਨੀ ਵਾਲਿਆਂ ਨੇ ਉਪਰਾਲਾ ਕੀਤਾ ਹੈ ਬਹੁਤ ਵਧੀਆ ਕਿ ਸਾਰਿਆਂ ਨੂੰ ਹੈਲਮਟ ਪਾਏ ਜਾਣ।
ਸਰ, ਮੌਕੇ ਤੇ ਅ, ਸਰ ਪਹੁੰਚੇ ਨੇ ਔਰ ਅ, ਇੰਚਾਰਜ ਸਾਹਿਬ ਪਹੁੰਚੇ ਸੀਗੇ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਕੋਲੇ ਆਏ ਨੇ ਤੇ ਅਸੀਂ ਇਹਨਾਂ ਨਾਲ ਰਵਾਂਗੇ ਤੇ ਇਹ ਸਾਡੇ ਨਾਲ ਨੇ ਤੇ ਅਸੀਂ ਇਹਨਾਂ ਨਾਲ ਉਪਰਾਲਾ ਕਰ ਰਹੇ ਹਾਂ ਸਾਰੇ ਪੂਰੇ ਨੈਸ਼ਨਲ ਵਰਲਡ ਦੇ ਵਿੱਚ ਜਿਹੜਾ ਚੱਲ ਰਿਹਾ ਸੇਫਟੀ ਵੀਕਲੀ, ਤੇ ਉਹ ਸਾਰੇ ਪੰਪਾਂ ਤੇ ਚੱਲ ਰਿਹਾ ਸਾਡੇ ਨਾਇਰਾ ਦੇ।
ਸਰ, ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਹਰ ਸਾਲ ਕੀਤਾ ਜਾ ਰਿਹਾ?
ਪਿੱਛੇ ਵੀ ਕੀਤਾ ਸੀ ਅਸੀਂ ਚਾਰ ਸਾਲ ਪਹਿਲਾਂ, ਜਦੋਂ ਗੁਰਦੇਵ ਸਿੰਘ ਜੀ ਆਏ ਸੀਗੇ, ਉਦੋਂ ਉਦੋਂ ਵੀ ਕੀਤਾ ਸੀਗਾ ਅਸੀਂ ਤੇ ਹੁਣ ਵੀ ਕੀਤਾ ਦੁਬਾਰਾ, ਜਦੋਂ ਸਾਡੇ ਨਾਲ ਹੋਇਆ ਟਾਈ ਅਪ ਦੁਬਾਰਾ।
ਧੰਨਵਾਦ।
और मैं स्टेट हेड हूँ पंजाब, हिमाचल और हरियाणा का। हमारे कारपोरेट में न्यारा एनर्जी की हर मीटिंग स्टार्ट होती है सेफ्टी ब्रीफिंग के साथ में। हमें स्पेशल इंस्ट्रक्शन रहती है कि हम जब सुबह घर से बाहर निकलते हैं तो सेफ्टी का ध्यान करके निकलें, ताकि हम सेफली शाम को घर पहुंच सकें। न्यारा एनर्जी लिमिटेड के हर पेट्रोल पंप पे सेफ्टी को प्रायोरिटी दी जाती है। हमारे हर पेट्रोल पंप पे बिना हेलमेट वाले कस्टमर को पेट्रोल नहीं दिया जाता है। हम उनको रिक्वेस्ट करते हैं कि वो हेलमेट पहन के आएं और फिर पेट्रोल लें, सेफ रहें। हम जी।
आज जो लोगों को हेलमेट बांटे गए हैं, वो अ, किस मुहिम के तहत बांटे गए?
जी, ये न्यारा सेफ्टी वीक जो ऑल ओवर इंडिया हम सेलिब्रेट कर रहे हैं, हम हर पेट्रोल पंप पे, जैसे यहाँ भी हमने बीस आदमियों को, बीस कस्टमर्स को जो बिना हेलमेट पहन के आए थे, उनको हमने सेफ्टी ब्रीफिंग दिया है। उनको हमने एक्सप्लेन किया कि सेफ रहने के लिए आपको हेलमेट पहन के ही घर से बाहर निकलना है।
सर, लोगों को क्या मैसेज देना चाहोगे आप?
लोगों को ये मैसेज देना चाहेंगे कि यदि वो टू व्हीलर पे जा रहे हैं तो हेलमेट ज़रूर पहने। जो लोकल एडमिनिस्ट्रेशन ने स्पीड लिमिट प्रिस्क्राइब किया हुआ है, उसके अंदर ही अपनी बाइक को चलाएं। जो फोर व्हीलर वाले हैं, वो हमेशा सीट बेल्ट पहन के चलें और अपने आप को सेफ रखें। बहुत बहुत।
ਅੱਜ ਟਿੱਬਾ ਰੋਡ ਤੇ ਅ, ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਲਈ ਜਿਹੜਾ ਅੱਜ ਅਵੇਅਰ ਕੀਤਾ ਗਿਆ, ਹੈਲਮਟ ਵੰਡੇ ਗਏ, ਕੀ ਕਹਿਣਾ ਤੁਹਾਡਾ?
ਦੇਖੋ ਸਰ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਟ੍ਰੈਫਿਕ ਅਵੇਅਰਨੈਸ ਮੰਥ ਚੱਲ ਰਿਹਾ। ਇਹਦੇ 'ਚ ਜਿਹੜਾ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਵੱਖ-ਵੱਖ ਸਕੂਲ, ਕਾਲਜ, ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਕੈਂਪਿੰਗ ਲਾ ਕੇ ਲੋਕਾਂ ਨੂੰ ਟ੍ਰੈਫਿਕ ਅਵੇਅਰਨੈਸ ਲਈ ਜਾਗਰੂਕ ਕੀਤਾ ਜਾ ਰਿਹਾ। ਇਹ ਜਿਹੜਾ ਇਹ ਪੰਪ ਦੇ ਮਾਲਕ ਵੱਲੋਂ, ਨਿਆਰਾ ਕੰਪਨੀ ਦਾ ਇਹ ਪੰਪ ਹੈ, ਉਹਨਾਂ ਵੱਲੋਂ ਜਿਹੜੇ ਦੋ ਦਰਜਨ ਜਿਹੜੇ ਹੈਲਮਟ ਨੇ ਉਹ ਉਹਨਾਂ ਚਾਲਕਾਂ ਨੂੰ ਦਿੱਤੇ ਗਏ ਜਿਹੜੇ ਕਿ ਬਿਨਾਂ ਹੈਲਮਟ ਸੀ। ਤੇ ਸਿਰਫ ਇਹੀ ਸਾਡਾ ਮੇਨ ਮਕਸਦ ਇਹੀ ਸੀ ਕਿ ਲੋਕਾਂ ਨੂੰ ਅਵੇਅਰਨੈਸ ਕਰੀਏ ਤੇ ਜਿਹੜੇ ਟੂ ਵੀਲਰ ਚਾਲਕ ਨੇ ਉਹਨਾਂ ਨੂੰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਕਰਾਂਗੇ ਕਿ ਟੂ ਵੀਲਰ ਚਲਾਉਂਦੇ ਟਾਈਮ ਮੋਬਾਈਲ ਫੋਨ ਦੀ ਵਰਤੋਂ ਨਾ ਕਰੋ, ਹੈਲਮਟ ਜ਼ਰੂਰ ਪਹਿਨੋ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਐਕਸੀਡੈਂਟ 'ਚ ਜਾਨ ਜਾਂਦੀ ਹੈ ਉਹ ਟੂ ਵੀਲਰ 'ਚ ਜਿਹੜੀ ਸੜਕ ਹਾਦਸਿਆਂ ਵਿੱਚ ਉਹ ਹੈਲਮਟ ਨਾ ਪਾਉਣ ਕਰਕੇ ਜਾਂਦੀ ਹੈ। ਜਿਹੜੀ ਸਿਰ ਦੀ ਸੱਟ ਹੈ ਉਹ ਬੜੀ ਖਤਰਨਾਕ ਸੱਟ ਹੈ। ਉਹਦੇ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਜੀ।
ਸਰ, ਕੱਲ੍ਹ ਤੋਂ ਹੀ ਚਲਾਨ ਜਿਹੜੇ ਸ਼ੁਰੂ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਹੈ ਬਈ?
ਵੇਖੋ ਸਰ, ਜਿਹੜੇ ਈ ਚਲਾਨ ਨੇ ਉਹ ਵੱਖ-ਵੱਖ ਪੁਆਇੰਟਾਂ ਤੇ ਜਿਹੜੇ ਜਿੱਥੇ ਵੀ ਉਹ ਸੇਫ ਸਿਟੀ ਦੇ ਕੈਮਰੇ ਲੱਗੇ ਨੇ ਉੱਥੇ ਉਹ ਸ਼ੁਰੂ ਹੋਣੇ ਆ। ਜਿਹੜਾ ਈ ਚਲਾਨ ਹੈ ਉਹ ਜਿਵੇਂ ਵਿਜ਼ੀਬਲ ਅਫੈਂਸ ਹੈ, ਜੇ ਉਸ ਲਾਈਟ ਤੇ ਕੋਈ ਖੜਾ, ਉਹਨੇ ਬਿਨਾਂ ਹੈਲਮਟ ਹੈ ਜਾਂ ਮੋਬਾਈਲ ਫੋਨ ਦੀ ਵਰਤੋਂ ਕਰ ਰਿਹਾ ਜਾਂ ਰੈੱਡ ਲਾਈਟ ਜੰਪ ਕਰ ਰਿਹਾ, ਜਿਹੜੇ ਉਹਨਾਂ ਅਫੈਂਸ ਦੇ ਚਲਾਨ ਜਿਹੜੇ ਈ ਚਲਾਨ ਰਾਹੀਂ ਹੋਣੇ ਨੇ, ਉਹ ਜਿਹੜੇ ਚਾਲਕ ਨੇ ਉਹਨਾਂ ਦੇ ਜਿਹੜਾ ਵੀ ਐਡਰੈਸ ਹੈ ਉਹਨੇ ਘਰ ਪਹੁੰਚ ਜਾਣਾ ਹੈ।
ਸਰ, ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਲਾਸਟ?
ਬਸ ਇੱਕੋ ਹੀ ਮੈਸੇਜ ਹੈ ਜੀ ਮੇਰਾ, ਵਾਰ-ਵਾਰ ਇਹੀ ਅਪੀਲ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਠੀਕ ਹੈ ਜੀ, ਆਪ ਬਚੋ, ਅਗਲੇ ਨੂੰ ਵੀ ਸਲਾਮਤ ਰੱਖੋ ਜੀ। ਧੰਨਵਾਦ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹੈਗੇ ਆ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਨੇ ਉਹਦੀ ਪਾਲਣਾ ਸੁਰੱਖਿਅਤ ਕਰਨ ਵਾਸਤੇ ਇਹ ਨਿਯਮ ਰੱਖੇ ਗਏ ਹੈਗੇ ਨੇ। ਸੋ ਬਿਲਕੁਲ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦੇ ਟਿੱਬਾ ਰੋਡ ਦੇ ਆਰਪੀ ਫਿਲਿੰਗ ਨਾਇਰਾ ਪੈਟਰੋਲ ਪੰਪ ਵੱਲੋਂ ਓਨਰ ਰਾਜਨ ਕਪੂਰ ਵੱਲੋਂ ਸੜਕ ਸੁਰੱਖਿਆ ਨੂੰ ਲੈ ਕੇ ਹੈਲਮਟ ਵੀ ਵੰਡੇ ਗਏ ਹੈਗੇ ਨੇ, ਜਿਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦਾ ਕੌਂਸਲਰ ਸੁਖਮੇ ਸੁਖਮੇਲ ਸਿੰਘ ਗੁਰਮੇਲ, ਆਪਣੇ ਟ੍ਰੈਫਿਕ ਇੰਚਾਰਜ ਅਸ਼ੋਕ ਚੌਹਾਨ ਮੌਜੂਦ ਰਹੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਵੈ ਕਿ ਜਿਹੜੇ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਨੇ ਉਹ ਜਿਹੜੇ ਆਉਣ ਦੀ ਜਿਹੜੀ ਪੀੜ੍ਹੀ ਹੈ ਉਹ ਆਪਣਾ ਸਹੀ ਤਰੀਕੇ ਨਾਲ ਚੱਲੇ ਉਹ, ਤੇ ਜਿਹੜਾ ਬਿਨਾਂ ਹੈਲਮਟ ਤੋਂ ਜਿਹੜਾ ਜਾਏਗਾ ਉਹ ਬਖਸ਼ਿਆ ਬਿਲਕੁਲ ਨਹੀਂ ਜਾਏਗਾ। ਸੋ ਗੱਲਬਾਤ ਕਰਦੇ ਹਾਂ ਮੌਕੇ ਦੇ ਉੱਤੇ ਜਿਹੜੇ ਇੱਥੇ ਅਸ਼ੋਕ ਚੌਹਾਨ ਜੀ ਪਹੁੰਚੇ ਹੋਏ ਨੇ ਔਰ ਮੌਕੇ ਜਿਹੜੇ ਆਪਣਾ ਅ, ਪੈਟਰੋਲ ਪੰਪ ਦੇ ਜਿਹੜੇ ਓਨਰ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਸੋ ਸਾਡੇ ਚੈਨਲ ਤੇ ਕੀ ਕਹਿੰਦੇ ਨੇ, ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਮੈਂ ਸੁਖਮੇਲ ਸਿੰਘ ਗਰੇਵਾਲ, ਵਾਰਡ ਨੰਬਰ ਚੌਦਾਂ ਤੋਂ ਕੌਂਸਲਰ, ਤੇ ਮੈਂ ਅੱਜ ਇੱਥੇ ਆਇਆ ਵਾਂ ਆਰਪੀ ਫਿਲਿੰਗ ਅ, ਨਿਆਰਾ ਪੈਟਰੋਲ ਪੰਪ ਤੇ। ਉਹਨਾਂ ਨੇ ਮੈਨੂੰ ਬੁਲਾਇਆ ਜੀ। ਇੱਥੇ ਆ ਕੇ ਉਹਨਾਂ ਨੇ ਸਭ ਤੋਂ ਵਧੀਆ ਕਦਮ ਚੱਕਿਆ ਵਾ, ਜਿਹੜਾ ਟੂ ਵੀਲਰ ਚਾਲਕਾਂ ਨੂੰ ਅੱਜ ਹੈਲਮਟ ਵੰਡੇ ਨੇ। ਇਹਦੀ ਬਹੁਤ ਜ਼ਿਆਦਾ ਲੋੜ ਆ ਹੈਲਮਟ ਦੀ, ਕਿਉਂਕਿ ਅਕਸਰ ਐਕਸੀਡੈਂਟ ਹੁੰਦਾ ਤਾਂ ਸਿਰ ਦੀ ਸੱਟ ਕਰਕੇ ਲੋਕਾਂ ਦੀ ਜਾਨ ਚਲੇ ਜਾਂਦੀ ਆ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਹੈਲਮਟ ਇੱਥੇ ਵੰਡੇ ਨੇ। ਧੰਨਵਾਦ। ਠੀਕ ਹੈ ਜੀ।
ਪੂਰ ਆਰਪੀ ਫਿਲਿੰਗ ਸਟੇਸ਼ਨ, ਟਿੱਬਾ ਰੋਡ, ਨਾਇਰਾ ਪੈਟਰੋਲ ਪੰਪ ਤੋਂ ਓਨਰ। ਅਸੀਂ ਅੱਜ ਸਾਡੀ ਕੰਪਨੀ ਨੇ ਉਪਰਾਲਾ ਕੀਤਾ ਹੈ ਕਿ ਜਿਹੜੇ ਹੈਲਮਟ ਨਹੀਂ ਪਾ ਕੇ ਆ ਰਹੇ, ਉਹਨਾਂ ਨੂੰ ਆਪਾਂ ਹੈਲਮਟ ਅਬੋਏ ਕਰ ਰਹੇ ਹਾਂ ਕਿ ਹੈਲਮਟ ਪਾ ਕੇ ਆਓ ਸਾਰੇ ਜਾਣੇ। ਅਸੀਂ ਅੱਜ ਸਾਡੇ ਕੰਪਨੀ ਤੋਂ ਡੀਐਮ ਸਰ ਆਏ, ਡੀਐਸਐਮ ਸਰ ਆਏ ਨੇ ਸਾਡੇ, ਤੇ ਸਾਡੇ ਅੱਜ ਅਸ਼ੋਕ ਜੀ ਆਏ ਨੇ ਤੇ ਕੌਂਸਲਰ ਸਾਹਿਬ ਆਏ ਨੇ ਸਾਰੇ, ਤੇ ਉਹਨਾਂ ਨੇ ਸਭ ਨੂੰ ਹੈਲਮਟ ਵੰਡੇ ਨੇ ਅੱਜ। ਤੇ ਇਹੀ ਸੇਫਟੀ ਵੀਕਲੀ ਚੱਲ ਰਿਹਾ ਹੈ ਜਿਹੜਾ ਆਪਣਾ ਨੈਸ਼ਨਲ, ਤੇ ਉਹਦੇ ਅਗੇਂਸਟ ਤੇ ਸਾਡੀ ਕੰਪਨੀ ਵਾਲਿਆਂ ਨੇ ਉਪਰਾਲਾ ਕੀਤਾ ਹੈ ਬਹੁਤ ਵਧੀਆ ਕਿ ਸਾਰੇ।